ਪਾ ਤੇ ਨਾ ਰਾਤੀ ਵਿਚੋਲਣ ਦਾ ਫੋਨ ਆਇਆ ਸੀ ਤੇ ਵਿਚੋਲਣ ਕਹਿਣ ਡਈ ਸੀ ਵੀ ਮੈਂ ਸਵੇਰੇ ਆਉਣਾ ਵਾ, ਵੀ ਇਹੋ ਵਿਆਹ ਬਾਰੇ ਗੱਲਬਾਤ।
ਅੱਛਾ। ਨਹੀਂ, ਵਿਆਹ ਬਾਰੇ ਗੱਲਬਾਤ ਸਵੇਰੇ ਤੇ ਹੁਣ ਆਪਣੀ ਤਿਆਰੀ ਆ ਤੇ ਜਾਣਾ ਵਾ।
ਆਹੋ ਤੇ ਜਾਣਾ ਹੀ ਆ, ਤੇ ਉਹ ਕਹਿਣ ਡਈ ਵੀ ਫਿਰ ਵੀ ਸੋ ਸੁਰ ਸਲਾਹ ਹੁੰਦੀ ਆ, ਕੱਪੜਾ ਲੀੜਾ ਲਾਉਣਾ।
ਅੱਛਾ, ਵੈਸੇ ਪਤਾ ਕਰਨਾ। ਮੈਂ ਕਿਹਾ ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਆ।
ਹਾਂ, ਵੀ ਓਦਾਂ ਆਉਣਾ ਹੈ। ਉਹ ਦੀਦੀ ਕਹਿਣ ਡਈ ਮੈਂ ਆਉਣਾ ਅੱਜ ਘੜੀ ਦੀ ਘੜੀ, ਮੈਂ ਕਿਹਾ ਚੱਲ ਆ ਜਿਓ।
ਆ ਚੰਗਾ ਸਗੋਂ ਉਹਨੂੰ ਆ ਜੇ ਤੇ ਵਧੀਆ।
ਕਈ ਗੱਲਾਂ ਹੁੰਦੀਆਂ ਵਾ, ਅਵੇ ਚੱਲ ਆ ਹੀ ਗਏ ਆ।
ਅੱਛਾ ਅੱਛਾ, ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ
ਹੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਜਾਓ ਆ ਜਾਓ ਆ ਜਾਓ।
ਕੀ ਹਾਲ ਜੋ?
ਹੋਰ ਸੁਣਾਓ, ਠੀਕ ਠਾਕ?
ਵਧੀਆ ਹਾਲ, ਤੂੰ ਸੁਣਾ? ਹਾਂਜੀ ਹਾਂਜੀ, ਠੀਕ ਹੈ, ਵਧੀਆ ਹਾਲਤ ਵਧੀਆ।
ਹਾਂ ਹਾਂ, ਹਾਂਜੀ, ਬੈਠ ਬੈਠੋ ਬੈਠੋ।
ਹੋਰ ਸੁਣਾਓ, ਕੀ ਸਲਾਹਾਂ ਕਰ ਰਹੇ ਜੋ?
ਕੋਈ ਨੀ ਕੋਈ ਨੀ, ਤੁਹਾਡੀ ਗੱਲ ਕਰਨ ਡਏ ਸੀ।
ਕੁਝ ਨੀ, ਇਹੀ ਗੱਲ ਕਰਨ ਡਿਆ ਹਾਂ।
ਆਹੋ ਮੈਂ
ਮੈਂ ਕਹਿਣ ਡਈ ਵੀ ਰਾਤੀ ਦੀਦੀ ਵਿਚੋਲਣ ਦਾ ਫੋਨ ਆਇਆ ਸੀ ਤੇ ਕਹਿਣ ਡਿਆ ਸੀ ਵੀ ਸਵੇਰੇ ਮੈਂ ਆਉਂਗੀ, ਇਹੋ ਗੱਲ ਦੱਸਣ ਡਈ ਸੀ ਮੈਂ ਇਹਨਾਂ ਨੂੰ।
ਆਹੋ ਰਾਤੀ ਫਿਰ ਤੁਹਾਨੂੰ ਪਤਾ, ਮੈਂ ਕਿਹਾ ਕਿ ਮੈਂ ਰਾਤੀ ਟੈਲੀਫੋਨ ਤੋਂ ਉਨੀ ਕੁ ਗੱਲ ਹੁੰਦੀ ਤੇ ਮੈਂ ਜਾਵਾਂ ਤੇ ਮੈਂ ਉਹਨਾਂ ਨੂੰ ਕਹਿ ਕੇ ਆਵਾਂ ਕਿ ਟਾਈਮ ਨਾਲ ਮੁੰਡੇ ਨੂੰ ਨਵਾਲ ਧਵਾਲ ਕੇ ਤੇ ਤਿਆਰ ਕਰ ਲੈਣਾ ਵਾ।
ਹਾਂਜੀ।
ਆ ਨਹੀਂ ਨਹੀਂ, ਅਸੀਂ ਦੀ ਤੇ ਸਗੋਂ
ਗੁਰਲੀਨ, ਪਾਣੀ ਲਿਆ ਪੁੱਤ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤਿਆਰ ਹੀ ਆ, ਅਸੀਂ ਤੇ ਟਾਈਮ ਨਾਲ ਤੁਰ ਪੈਣਾ ਵਾ। ਪਤਾ ਕੀ ਆ, ਤੇ ਬਾਕੀ ਅਸੀਂ ਸਗੋਂ ਮੈਂ ਨਾ ਤੁਹਾਨੂੰ ਕਹਿਣਾ ਸੀ, ਮੈਂ ਇਹਨੂੰ ਵੀ ਆਖਿਆ ਵਾ ਵੀ ਆਪਾਂ ਜ਼ਿਆਦਾ ਕੋਈ ਲੰਮ ਚੜਾ ਨਹੀਂ ਕਰਨਾ, ਠੀਕ ਆ? ਅਸੀਂ ਨਹੀਂ ਕਿਸੇ ਨੂੰ ਨਹੀਂ ਇੱਥੇ ਨਾ ਆਂਢ ਗੁਆਂਢ ਨੂੰ ਕਿਸੇ ਨੂੰ ਨਹੀਂ ਆਖਿਆ।
ਬਸ ਚਾਰ ਪੰਜ ਬੰਦੇ ਆਪਾਂ ਘਰੋਂ ਜਾਣਾ ਬਸ।
ਬਸ ਅਸੀਂ ਘਰਦਿਆਂ ਘਰਦਿਆਂ ਜਾਣਾ ਵਾ।
ਪਤਾ ਕੀ ਗੱਲ ਆ, ਮੇਰਾ ਵਾ ਨਾ ਆਪਾਂ ਤੇ ਹੋਣਾ ਹੀ ਹੋਣਾ, ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਮੁੰਡਾ ਵਿਆਹ ਲਿਆ ਵਾ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ ਆਂਢ
ਹੂੰ।
ਆ ਚਲੋ ਉਹਨਾਂ ਚਿਰ ਨਾਮ ਹੈ ਕਿ ਨਹੀਂ, ਉਹੀ ਮੇਰਾ ਵੀ ਖਿਆਲ ਇਹ
ਗੁਆਂਢ ਨੂੰ। ਹਾਂਜੀ,
ਕਾਹਤੋਂ ਰੌਲਾ ਪਾਉਣਾ ਆਪਾਂ।
ਹੀ ਨਾ ਵੀ ਆਪਾਂ ਕਾਹਦੇ ਲਈ ਜ਼ਿਆਦਾ ਨਾ ਉਹਨਾਂ ਦਾ ਖਰਚਾ ਹੋਵੇ ਨਾ ਆਪਣਾ ਇੱਧਰੋਂ ਹੀ ਹੋਵੇ।
ਕਿਉਂ ਮੇਰਾ ਤੇ ਫਰਜ਼ ਬਣਦਾ ਤੁਹਾਡੇ ਕੋਲ ਆਉਣ ਦਾ,
ਹਾਂਜੀ।
ਹਾਂ, ਹਾਂਜੀ ਹਾਂਜੀ ਹਾਂਜੀ, ਹਾਂ,
ਉਧਰ ਵੀ ਤੇ ਇੱਧਰ ਵੀ, ਵਿਚੋਲੇ ਦਾ ਫਰਜ਼ ਹੁੰਦਾ ਵਾ।
ਠੀਕ ਹੈ।
ਤੇ ਮੈਂ ਹੁਣ ਤੁਹਾਨੂੰ ਕਹਿ ਚੱਲੀ ਜੋ ਮੈਂ ਆਉਂਗੀ ਇਸ ਵਕਤ ਤੇ, ਤੇ ਤੁਸੀਂ ਮੁੰਡੇ ਨੂੰ ਨਵਾਲ ਧਵਾਲ ਕੇ ਤਿਆਰ ਕਰਕੇ ਤੇ ਆਪਾਂ
ਅੱਛਾ।
ਕੋਈ ਨਹੀਂ, ਸਾਡੇ ਵੱਲੋਂ ਨਾ ਟੈਨਸ਼ਨ ਲਓ।
ਨਾ ਉਧਰੋਂ ਵੀ ਕਿਸੇ ਨੇ ਆਉਣਾ ਵਾ ਤੇ
ਠੀਕ ਠੀਕ ਹੈ,
ਨਹੀਂ, ਟਾਈਮ ਨਾਲ ਤੁਰਿਆ ਪਾਂਗੇ ਤੇ ਟਾਈਮ ਨਾਲ,
ਨਾ ਇੱਧਰੋਂ ਹੀ ਤੁਸੀਂ ਖੜਿਓ।
ਠੀਕ ਹੈ,
ਜਿਹੜਾ ਟਾਈਮ ਨਾਲ ਆਪਾਂ ਵਿਆਹ ਕੇ ਆ ਜਾਈਏ।
ਉਧਰੋਂ ਵੀ ਮੈਂ ਇਕੱਲੀ ਨੇ ਆਉਣਾ ਨਾਲ ਕੁੜੀ ਦੇ,
ਹਾਂਜੀ।
ਠੀਕ ਠੀਕ ਹੈ।
ਤੇ ਤੁਸੀਂ ਆਪਣਾ ਸੋਚ ਲਿਓ ਕਿਸੇ ਨੂੰ ਖੜਨਾ ਭੈਣ ਭਰਾ ਨੂੰ, ਠੀਕ ਆ, ਨਹੀਂ ਤੇ ਫਿਰ ਤੇ ਮੇਰਾ ਵੀ ਟਾਈਮ ਹੈ ਨਹੀਂ, ਮੈਂ ਕੁੜੀ ਵਾਲਿਆਂ ਦੇ ਘਰ ਵੀ ਜਾਣਾ ਵਾ।
ਠੀਕ ਹੈ।
ਬਹਿਰੋ, ਚਾਹ ਪੀ ਕੇ ਜਾਇਓ, ਕੋਈ ਨਹੀਂ।
ਨਹੀਂ, ਚਾਹ ਨਹੀਂ ਪੀਣੀ ਮੈਂ, ਤੈਨੂੰ ਪਤਾ ਵਿਚੋਲੇ ਦਾ ਮੁੜ ਕੇ ਭਾਵੇਂ।
ਅੱਛਾ, ਹੁਣ ਉਧਰ ਵੀ ਜਾ ਕੇ ਆਉਣਾ ਵਾ?
ਹਾਂ, ਮੈਂ ਹੁਣ ਉੱਧਰ ਚੱਲ ਚੱਲੀ ਹਾਂ ਸਿੱਧੀ, ਹੁਣ
ਚਲ ਜਾਓ, ਕੋਈ ਗੱਲ
ਤੇ ਸਵੇਰੇ ਹਾਂ ਇੱਥੋਂ ਜਾਣਾ ਕਿ ਉੱਥੇ ਰਹੋਗੇ ਫਿਰ?
ਮੈਂ ਉੱਧਰ ਜਾ ਨਹੀਂ, ਮੈਂ ਹੁਣ ਉੱਥੇ ਰਹਿਣਾ ਤੇ ਸਵੇਰੇ ਫੇਰ ਸਵਖਤੇ ਤੁਹਾਡੇ ਕੋਲ ਆ ਜਾਣਾ ਵਾ।
ਅੱਛਾ ਅੱਛਾ ਅੱਛਾ।
ਤੇ ਫਿਰ ਆਪਾਂ ਟਾਈਮ ਨਾਲ ਧੀ ਨੂੰ ਲੈ ਕੇ ਤਾਂ ਘਰ ਆਈਏ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਸਾਡੇ ਵੱਲੋਂ ਨਹੀਂ ਕੋਈ ਢਿੱਲ, ਅਸੀਂ ਤੇ ਸਗੋਂ ਇੱਧਰੋਂ ਵੀ ਤਿਆਰ ਹੋ ਜਾਣਾ ਟਾਈਮ
ਕੋਈ ਗੱਲ ਨੀ, ਕੋਈ ਗੱਲ ਨੀ, ਆਪਾਂ ਟਾਈਮ ਨਾਲ ਤੁਰਾਂਗੇ।
ਠੀਕ ਆ, ਤੇ ਮੇਰਾ ਵੀ
ਨਾਲ ਹੀ। ਤੇ ਇੰਨਾ ਹੀ ਆ ਵੀ ਅਸੀਂ ਕਿਸੇ ਨੂੰ ਨਹੀਂ ਇੱਥੇ ਲਾਗੇ ਬੰਨੇ ਦੱਸਿਆ।
ਦੱਸਣਾ ਹੀ ਨਹੀਂਗਾ, ਇਹ ਦੱਸਣ ਵਾਲਾ ਕੰਮ ਹੀ ਨਹੀਂਗਾ,
ਆਹ
ਹਾਂਜੀ ਹਾਂਜੀ।
ਉਦੋਂ ਹੀ ਪਤਾ ਲੱਗੇ ਜਦੋਂ ਧੀ ਘਰੇ ਆ ਜਾਣੀ ਹੈ।
ਆ ਕੋਈ ਨਹੀਂ ਕੋਈ ਨੀ।
ਠੀਕ ਹੈ।
ਠੀਕ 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 ਹੈ,
ਠੀਕ ਆ,
ਠੀਕ ਹੈ।
ਠੀਕ ਹੈ।
ਤੇ ਮੈਂ ਉਧਰੋਂ ਵੀ ਫਿਰ ਮਾਰਾਂ ਗੇੜਾ।
ਆ ਨਹੀਂ, ਜਾਇਓ ਜਾਇਓ ਜਾਇਓ
ਠੀਕ ਆ,
ਨਹੀਂ ਨਹੀਂ, ਜਾਓ।
ਜਾਇਓ, ਉੱਥੇ ਸਗੋਂ ਜਾ ਕੇ ਸਾਨੂੰ ਇੱਕ ਵਾਰ ਫੋਨ ਵੀ ਕਰ ਦਿਓ।
ਠੀਕ ਆ, ਕਰੂੰ।
ਕੋਈ ਨਹੀਂ, ਹਾਂਜੀ ਹਾਂਜੀ, ਠੀਕ ਹੈ, ਕੋਈ ਨਹੀਂ।
ਠੀਕ ਹੈ।
ਤੇ
ਚਲੋ ਆਪਾਂ ਟਾਈਮ ਨਾਲ ਸਵੇਰੇ ਜਾਵਾਂਗੇ ਹਨਾ, ਤੇ ਚਲੋ ਮੈਂ ਤਿਆਰੀ ਤੁਰੀ ਕਰੀਏ ਹੈਂ।
ਆਹ ਨਹੀਂ ਨਹੀਂ, ਠੀਕ ਆ, ਠੀਕ ਹੈ। ਤੇ ਮੇਰੀ ਗੱਲ ਸੁਣ, ਮੈਂ ਕਹਿਣ ਡਿਆ ਹਾਂ ਵੀ ਇਹਨੂੰ ਮੁੰਡੇ ਨੂੰ ਥੋੜਾ ਜਿਹਾ ਕਹੀਂ ਆਪਣਾ ਸੁਧਾਰ ਰੱਖੇ, ਠੀਕ ਆ?
ਹਾਂਜੀ। ਨਹੀਂ ਨਹੀਂ, ਰੱਖੂਗਾ।
ਹੂੰ।
ਪੱਗ ਬਣਾ ਲਈ?
ਹਾਂ, ਬਣ ਗਿਆ ਉਹ ਮੁੰਡਾ।
ਮੈਂ ਵੀ ਸਿਰ ਵਾਹੁਣ ਡਈ ਆ ਤੇ ਇੰਜ ਕਰ ਵੀ ਤੂੰ ਆਪਣਾ ਕੱਪੜੇ ਪਾ ਲਾ।
ਪਾ ਲੈਣਾ ਕੱਪੜੇ ਪਾਉਣਾ ਆ, ਤੇ ਮੇਰੀ ਗੱਲ ਸੁਣ, ਮੈਨੂੰ ਪੈਸਾ ਦੇ ਕੋਈ, ਮੈਂ ਜਾ ਕੇ ਆਉਣਾ ਵਾ।
ਹਾਂ, ਨਹੀਂ ਪੈਸੇ ਤੋਂ ਬਗੈਰ ਤੂੰ ਤੁਰ ਨਹੀਂ ਸਕਦਾ।
ਤੇ ਮੈਂ ਕੀ ਕਰਾਂ, ਮੇਰਾ ਅੱਗੇ ਸਿਰ ਪੀੜ ਹੋਣ ਡਿਆ, ਪੱਗ ਨਾ ਹੋਰ ਤਰ੍ਹਾਂ ਹੋਣ ਡਈ ਆ ਜੀ।
ਉਹ ਗੱਲ ਕਰਦਾ ਤੇਰੀ ਇਹੋ ਹਾਲ ਰਹਿੰਦਾ ਤੇਰਾ।
ਮੈਨੂੰ ਪੈਸਾ ਤੇ ਦੇ ਕੋਈ, ਅੱਗੇ ਬਾਹਰ ਖਲੋਤਾ ਰੌਲਾ ਨਾ ਪਾਈ ਜਾ।
ਹੂੰ ਉੱਤੇ ਪੱਗ ਬੰਨਣ ਡਏ ਤੇ ਉਹਨੇ ਵੀ ਗੱਲਾਂ ਕਰ ਲਈਆਂ ਮੈਨੂੰ ਵੀ ਤੂੰ ਵੀ ਇਹਦਾ ਵਿਆਹ ਕਰਦੀ, ਹੁਣ ਤੂੰ ਹੋ ਜਾ ਤਿਆਰ ਹੈ।
ਤੇ ਮੈਨੂੰ ਪੈਸੇ ਤੇ ਦੇ ਵੀ।
ਹੋ ਹੋ ਤਿਆਰ, ਏਦਾਂ ਨਾ ਕਰ ਵੀ।
ਆਉਣਾ, ਮੈਨੂੰ ਪੈਸਾ ਦੇ ਕੋਈ ਪਹਿਲਾਂ, ਮੈਂ ਜਾਵਾਂ।
ਪੈਸੇ ਚਾਹੀਦੇ ਤੈਨੂੰ ਨਹੀਂ ਤੈਨੂੰ।
ਚੱਲ ਜਾ ਫਿਰ, ਮੈਨੂੰ ਪੈਸੇ ਦੇ, ਮੈਂ ਹੁਣ।
ਮੰਮਾ, ਵੀਰਾ ਕਿੱਥੇ ਗਿਆ?
ਉਹਨੂੰ ਤੇ ਮੈਂ ਉਡੀਕਣ ਡਈ ਆਂ, ਪਤਾ ਨਹੀਂ ਕਿੱਥੇ ਗਿਆ ਈ ਓ। ਪੰਜ ਸੌ ਰੁਪਈਆ ਲੈ ਕੇ ਗਿਆ, ਮੈਨੂੰ ਚੰਗਾ ਭਲਾ ਪਤਾ ਵੀ ਅੱਜ ਬਰਾਤ ਲੈ ਕੇ ਜਾਣੀ ਆ।
ਤੇ ਪਾਪਾ ਤਾਂ ਤਿਆਰ ਹੋ ਗਏ ਤੇ ਪਾਪਾ ਕਹਿਣ ਡੇ ਵੀਰਾ ਕਿੱਥੇ ਗਿਆ, ਤੇ ਪਾਪਾ ਨੇ ਤੁਹਾਨੂੰ ਫਿਰ ਗੁੱਸੇ ਹੋਣਾ ਵੀ ਤੁਸੀਂ ਪੈਸੇ ਦਿੱਤੇ ਆ।
ਹੁਣ ਮੈਂ ਕੀ ਕਰਾਂ, ਇਹਦੇ ਤੇ ਸਿਆਪੇ ਹੀ ਰਹਿੰਦੇ ਆ। ਕਦੋਂ ਦਾ ਗਿਆ ਈ ਓ, ਅਜੇ ਤੱਕ ਨਹੀਂ ਬੌੜੇ।
ਤੇ ਤੁਸੀਂ ਉਹਨੂੰ ਕਹਿਣਾ ਸੀ ਨਾ ਵੀ ਛੇਤੀ ਆ ਜੀ ਜੇ ਗਿਆ ਹੀ ਆ ਤੇ।
ਜਾ ਵੀਰ ਨੂੰ ਫੋਨ ਕਰ ਹੁਣ, ਜਾਂ ਫੋਨ ਕਰ ਤੇ ਫੋਨ ਫੜ।
ਕਰਦੀ ਆ ਫਿਰ ਮੈਂ ਲੈਣੀ ਮੈਂ ਪਾਪਾ ਕੋਲ ਫੋਨ।
ਹਾਂ, ਜਾ ਉਹਨੂੰ ਕਹਿ ਵੀਰ ਦਾ ਸਤਾਵਾ ਹੀ ਆ। ਹੈਲੋ ਮਣੀ, ਕਿੱਥੇ ਆ? ਆ ਜਾ ਆ ਜਾ ਛੇਤੀ। ਤੈਨੂੰ ਨੀ ਪਤਾ ਵੀ ਤੁਰਨਾ ਵਾ। ਚੱਲ ਆ ਜਾ ਛੇਤੀ।
ਤੂੰ ਕਿੱਥੋਂ ਆਇਆ ਓਏ?
ਮੈਂ ਇੱਥੇ ਗਿਆ ਦਵਾਈ ਲੈਣ।
ਤੈਨੂੰ ਇਹ ਢੀਕੀ ਜਾਣੇ ਦਵਾਈ ਤੈਨੂੰ ਤੈਨੂੰ ਕੀ ਹੋ ਗਿਆ?
ਉਹਨੇ ਤਾਂ ਸਿਰ ਦਰਦ ਜਿਹਾ ਹੁੰਦਾ ਸੀ।
ਛੇਤੀ ਕਰ ਛੇਤੀ, ਮਿੰਟੋ ਮਿੰਟੀ ਕਰ।
ਆ ਲੈ।
ਤੈਨੂੰ ਭੂਏ ਚੜਾਇਆ ਮਾਂ ਤੇਰੀ ਨੇ।
ਕੁੜੇ ਹੋ ਗਏ ਤਿਆਰ? ਚਲੋ ਓਏ, ਤੁਰੋ, ਛੇਤੀ ਕਰੋ।
ਹਾਂਜੀ ਹਾਂਜੀ, ਚਲੋ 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 ਚਲੋ
ਚਲੋ ਚਲੋ, ਤਿਆਰੀ
ਆ ਨਹੀਂ ਅਮਨ।
ਚਲੋ ਚਲੋ ਚੱਲ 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 ਚਲੋ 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 ਗਾ, ਚਲੋ ਚਲੋ ਚਲੋ, ਸ਼ਾਬਾਸ਼।
ਹੋ ਗਏ, ਛੇਤੀ ਕਰੋ। ਚਲੋ ਚਲੋ ਚਲੋ।
ਹੁਣ ਤਾਂ ਗਾਉਣ ਗਿਆ।
ਚਲੋ।
ਰੁਕ ਜਾ, ਰੁਕ ਜਾ, ਤੇਲ ਚੋਲਾ।
ਚਲੋ
ਪੈਸੇ ਵੀ ਦੋ ਉਹਨੂੰ।
ਪੈਸੇ ਦੇ ਦਿੰਦੇ ਹਾਂ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬਰਾਬਰ ਖੜਾ, ਸੁੱਖਾਂ ਸੁੱਖ ਦੀ ਨੂੰ ਆਏ ਦਿਨ ਆਏ, ਮੇਰਾ ਬਰ ਖੜਾ। ਬਸ।
ਚੱਲੀਏ ਫਿਰ।
ਵਧਾਈਆਂ ਜੀ, ਵਧਾਈਆਂ।
ਹਾਂਜੀ ਹਾਂਜੀ, ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ।
ਹਾਂ, ਵਧਾਈਆਂ ਤੁਹਾਨੂੰ ਬਹੁਤੀਆਂ। ਮੁੰਡੇ ਦੀ ਮਾਂ ਨੂੰ ਵੀ ਵਧਾਈਆਂ,
ਤੁਹਾਨੂੰ ਵਧਾਈਆਂ।
ਹਾਂਜੀ,
ਭਾਬੀ ਨੂੰ ਵੀ ਵਧਾਈਆਂ, ਪਿਓ ਨੂੰ ਵੀ ਵਧਾਈਆਂ।
ਲੈਲਾ ਮਾਂ ਦੇ ਪੁੱਤਾ ਗਰਾਈਆਂ ਲੈਲਾ ਵੇ, ਲੈਲਾ ਵੇ, ਤੇਰੀ ਸੱਸ ਨੇ ਕੱਲਿਆ ਭੁੱਖਾ, ਗਰਾਈਆਂ ਲੈ ਲਾਵੇ।
ਆਣਾ ਤੂੰ ਤਾਂ ਜਾ ਮੈਂ ਠੰਡਾ ਫੜ ਲਿਆ ਸਾਰਿਆਂ ਨੂੰ ਪਿਆ।
ਹਾਂਜੀ, ਲੈ ਕੇ ਆਉਣੀ। ਹਾਂਜੀ ਹਾਂਜੀ। ਹਲੋ ਭੈਣ ਜੀ।
ਕੁਝ ਗਲਾਸ ਲਿਆਂਦੇ ਆ। ਚਲੋ ਦੀਦੀ, ਮੰਮੀ ਕਵਾਂ ਰੋਟੀ ਪਾਣੀ ਦਾ ਵੀ ਲਿਆਓ ਬਣਾ ਕੇ। ਚਲੋ ਆ ਜਾਓ।
ਮੈਂ ਵੀ ਬਾਥਰੂਮ ਕਰਾਂ, ਤੁਸੀਂ ਤੁਸੀਂ ਬਹਿ ਜਾਓ ਲਾਗੇ।
ਮੇਰੀ ਗੱਲ ਸੁਣ,
ਹਾਂਜੀ।
ਹੁਣ ਨਾ ਜਿਸ ਤਰ੍ਹਾਂ ਉਹ ਪਰਿਵਾਰ ਰਹਿੰਦਾ ਵਾ ਨਾ, ਉਸ ਤਰ੍ਹਾਂ ਤੂੰ ਰਿਹਾ ਕਰਨਾ ਵਾ, ਠੀਕ ਹੈ ਨਾ?
ਹਾਂ ਹਾਂਜੀ ਠੀਕ। ਹਾਂਜੀ।
ਸੱਸ ਮਾਂ ਨਾਲ ਵੀ ਵਧੀਆ ਰਹਿਣਾ ਵਾ ਤੇ ਆਦਮੀ ਨਾਲ ਵੀ ਵਧੀਆ ਰਹਿਣਾ। ਜਿਸ ਤਰ੍ਹਾਂ ਪਰਿਵਾਰ ਰਹੇਗਾ, ਉਸ ਤਰ੍ਹਾਂ ਤੂੰ ਰਹਿਣਾ ਵਾ, ਠੀਕ ਹੈ ਨਾ?
ਹਾਂਜੀ। ਹਾਂਜੀ।
ਤੇ ਮੈਂ ਤੇ ਚਲੀ ਜਾਣਾ ਵਾ, ਚੰਗਾ?
ਹਾਂਜੀ।
ਫਿਰ ਮੈਂ ਉਦਣ ਆਉਣਾ ਜਿੱਦਣ ਫਿਰ ਮੇਰਾ ਟਾਈਮ ਲੱਗੂਗਾ।
ਹਾਂਜੀ ਠੀਕ।
ਹੁਣ ਸਬਜ਼ੀ ਤੇ ਬਣ ਗਈ ਆ, ਹੁਣ ਆਪਾਂ ਰੋਟੀਆਂ ਹੀ ਲਾਉਣੀਆਂ ਕੱਲੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਕੀ ਗੱਲ ਆ?
ਮਾਤਾ, ਮੇਰੀ ਗੱਲ ਸੁਣ, ਇਹਦੀ ਮੇਰੀ ਗੱਲ
ਹੂੰ।
ਮੈਨੂੰ ਪੈਸੇ ਦੇ ਥੋੜੇ ਜਿਹੇ।
ਇਹ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਹੈ, ਤੈਨੂੰ ਕਿੰਨੇ ਕੁ ਪੈਸੇ ਚਾਹੀਦੇ ਆ?
ਤੂੰ ਮੈਨੂੰ ਦੇ ਹੁਣ, ਮੈਂ ਉਹ ਕਿਹਾ।
ਹੈਂ, ਰੌਲਾ ਨਾ ਪਾ- ਮੈਂ ਰੌਲਾ ਨਾ ਪਾਵਾਂ ਤੇ ਹੋਰ ਕੀ ਕਰਾਂ?
ਤੂੰ ਪੈਸੇ ਦੇ।
ਵਿਆਹ ਤੇ ਵੀ ਪੈਸੇ ਲੱਗੇ ਆ, ਹੋਰ ਤੈਨੂੰ ਕਿੰਨੇ ਕੁ ਪੈਸੇ ਚਾਹੀਦੇ ਆ?
ਉਹ ਮੈਨੂੰ ਥੋੜੇ ਜਿਹੇ ਦੇ ਮੈਂ ਹੁਣ।
ਚੱਲ ਚੱਲ ਚੱਲ, ਬਹਿ ਜਾ ਕੇ ਉੱਥੇ, ਪੈਸੇ ਦਵਾਂ ਤੈਨੂੰ ਜਿਹੜੇ ਤੇਰੇ ਪੈਸੇ ਨੀ ਪੂਰੇ ਹੁੰਦੇ।
ਕਿੱਥੋਂ ਆਇਆ ਮੈਂ ਬਾਹਰੋਂ?
ਮੈਂ ਇੱਥੇ ਬਾਹਰ ਹੀ ਆਇਆ।
ਅੱਛਾ, ਤੇ ਮੇਰੀ ਗੱਲ ਸੁਣ ਹੁਣ ਧੀਏ, ਮੈਂ ਹੁਣ ਜਾਵਾਂ, ਮੈਂ ਵੇਖਾਂ ਘਰੇ ਜਾ ਕੇ ਨਿਆਣਿਆਂ ਨੂੰ ਵੀ ਰੋਟੀ ਪਾਣੀ ਵੇਖਾਂ ਉਹਨਾਂ ਬਣਾਇਆ ਕਿ ਨਹੀਂ।
ਹਾਂਜੀ। ਹਾਂਜੀ।
ਹੂੰ?
ਹਾਂਜੀ।
ਤੇ ਤੂੰ ਹੁਣ ਪੁੱਤ ਪਰਿਵਾਰ ਦੇ ਨਾਲ ਰਲ ਕੇ ਰਹੀਂ, ਠੀਕ ਹੈ ਨਾ?
ਹਾਂਜੀ।
ਤੇ ਮੈਂ ਮੇਰੀ ਗੱਲ ਸੁਣ ਮਾੜੀ ਜਿਹੀ। ਬਾਹਰ ਆ ਇੰਦਰ, ਆ ਮੇਰੀ ਗੱਲ ਸੁਣ।
ਗੱਲ ਸੁਣੋ ਮੇਰੀ।
ਹਾਂਜੀ, ਦੱਸੋ।
ਤੇ ਮੁੰਡਿਆ, ਤੂੰ ਆਪਣਾ ਸੁਧਾਰ ਕਰ।
ਹਾਂਜੀ ਹਾਂਜੀ ਠੀਕ।
ਭੈਣ ਜੀ, ਟੈਨਸ਼ਨ ਨਾ ਲਓ, ਅਸੀਂ ਵਧੀਆ ਖਿਆਲ ਰੱਖਾਂਗੇ, ਸਾਡੀ ਧੀਆਂ ਵਰਗੀ ਹੈ।
ਤੁਸੀਂ ਸਾਹਮਣਾ ਆਪਣੀ ਧੀ ਨੂੰ ਆਪਣੀ ਧੀ ਬਣਾ ਕੇ ਰੱਖਣਾ।